ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਜਿਹੜਾ ਇੱਕ ਛੋਟਾ ਜਿਹਾ ਮਿਨੀ ਜਿਹਾ ਵਲੌਗ ਬਣਾਉਣ ਲੱਗੇ ਭੈਣਾਂ ਦੇ ਲਈ, ਕਿਉਂਕਿ ਭੈਣਾਂ ਨੇ ਕੱਲ ਨੂੰ Exhibition ਤੇ ਜਾਣਾ ਸੀ ਤੇ ਇਹਨਾਂ ਨੇ ਦਿਨ ਰਾਤ ਲਾ ਕੇ, ਦੋ ਰਾਤਾਂ ਇੱਕ ਦਿਨ, ਨੋ, 2 ਦਿਨ ਇੱਕ ਰਾਤ ਲਾ ਕੇ ਇਹਨਾਂ ਨੇ ਬਹੁਤ ਜ਼ਿਆਦਾ ਸਟਾਕ ਰੈਡੀ ਕੀਤਾ ਕੁਇਕਲੀ, ਤਾਂ ਜੋ ਇਹ Exhibition 'ਚ ਲਿਜਾ ਸਕਣ। ਤੇ ਮੈਂ ਤੁਹਾਨੂੰ ਦਿਖਾਉਣੀ ਉਹਦੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ। ਤਾਂ ਆਪਣੇ ਕੋਲ ਆ ਆ ਜਾਂਦਾ ਮਿਰਰ ਵਰਕ ਵਾਲਾ, ਜੋ ਕਿ ਫੈਬਰਿਕ ਬਹੁਤ ਹੀ ਵਧੀਆ। ਫੈਬਰਿਕ ਦਾ ਨਾਮ ਮੈਨੂੰ ਹਜੇ ਪਤਾ ਨਹੀਂ, ਮੈਂ ਭੈਣਾਂ ਤੋਂ ਪੁੱਛ ਕੇ ਤੁਹਾਨੂੰ ਦੱਸੂੰਗੀ। ਬਹੁਤ ਹੀ ਵਧੀਆ ਜਿਹੜਾ ਇਹ ਡਿਜ਼ਾਈਨ ਆ ਉਹ ਤਿਆਰ ਹੋਇਆ। ਇਹ ਜਿਹੜਾ ਹੈਗਾ ਪ੍ਰਿੰਟ ਜੈਂਪਰ ਆ, ਸੈਲਫ ਪ੍ਰਿੰਟ ਕਮੀਜ਼ ਆ ਤੇ ਇਹਦੇ ਨਾਲ ਪਲੇਨ ਔਰ ਜਾਰਜੱਟ ਦੀ ਸਲਵਾਰ ਆ ਤੇ ਨਾਲ ਪ੍ਰਿੰਟ। ਹਾਂਜੀ, ਚੱਲ ਤੂੰ ਦੱਸ। ਸੌਰੀ, ਮੈਂ ਗਲਤ ਆ, ਮੈਂ ਸੰਦੀਪ ਤੋਂ ਪੁੱਛ ਕੇ ਹੀ ਸਾਰਾ ਕੁਝ ਦੱਸੂੰਗੀ। ਕੋਈ ਗੱਲ ਨਹੀਂ, ਤੁਸੀਂ ਇਹ ਵਲੌਗ ਦੇਖ ਸਕਦੇ ਹੋ, ਇਹ ਦੱਸਦੀ ਆ। ਭੈਣਾਂ ਆਪਦੇ ਆਪ ਨੂੰ ਜਗਾ ਕੇ ਰੱਖਣ ਲਈ ਜੋਧਾ ਅਕਬਰ ਵੇਂਹਦੀਆਂ ਰਹਿੰਦੀਆਂ ਨੇ, ਪਰ ਮੈਂ ਤੁਹਾਨੂੰ ਇਹਨਾਂ ਦੇ ਜਿਹੜੇ ਆਰਟੀਕਲ ਆ ਉਹਨਾਂ ਬਾਰੇ ਜ਼ਰੂਰ ਦੱਸੂੰਗੀ। ਭੈਣੇ, ਦੱਸੋ।
ਪ੍ਰਿੰਟ 'ਚ ਹੈਗਾ ਵਾ, ਔਰਗੈਂਜਾ ਦਾ ਵਾ, ਪ੍ਰਿੰਟ ਸੈਲਫ ਦੀ ਆ ਤੇ ਇਹਦੇ ਨਾਲ ਪਲੇਨ ਦੂਸਰੀ ਕਰੇਪ ਸਿਲਕ ਆ।
ਤੇ ਦੁਪੱਟਾ ਕਿਵੇਂ ਦਾ ਇਹਦੇ ਵਿੱਚ? ਮੈਮ, ਮੈਂ ਨਹੀਂ ਕੱਟੂੰਗੀ ਮੈਮ, ਮੈਂ ਇਦਾਂ ਦਾ ਵਲੌਗ ਹੀ ਦਿਖਾਉਂਗੀ। ਲੋਕਾਂ ਨੂੰ ਪਤਾ ਚੱਲਣਾ ਚਾਹੀਦਾ ਕਿ ਸਾਡੀ ਸੰਦੀਪ ਭੈਣ 10 ਵਾਰ ਟੁੱਟਦੀ ਤੇ 10 ਵਾਰ ਜੁੜਦੀ ਹੈ। ਅਮਨ, ਪਲੀਜ਼ ਤੁਸੀਂ ਆ ਕੇ ਇਸ ਕੱਪੜੇ ਦਾ ਚਾਨਣਾ ਪਾਓ, ਕਿਉਂਕਿ ਸੰਦੀਪ ਫੇਲ ਹੋ ਚੁੱਕੀ ਆ। ਇਹਦੇ ਨਾਲ ਦਾ ਦੁਪੱਟਾ ਵੀ ਪਲੀਜ਼ ਲਿਆ।
ਸੈਲਫ ਟਾਈ ਐਂਡ ਡਾਈ, ਇਹ ਸੈਲਫ ਜਿਹੜੇ print tie and dye organza fabric ਆ। ਇਹਦੇ ਨਾਲ ਕਰੇਪ ਦੀ, ਪਿਓਰ ਕਰੇਪ ਦੀ ਸਲਵਾਰ ਹੋਊਗੀ ਤੇ ਚਿਨੌਨ ਦਾ ਦੁਪੱਟਾ ਰਹੂਗਾ। ਉਹ ਦੁਪੱਟਾ ਆਪਸ਼ਨਲ ਆ। ਤੁਸੀਂ ਦੋ, ਅਸੀਂ ਇੱਕ ਟੈਬੀ ਲਾਈਨ ਦਾ ਦੁਪੱਟਾ ਲਿਆ ਵਾ ਤੇ ਇੱਕ ਚਿਨੌਨ ਦਾ ਦੁਪੱਟਾ ਲਿਆ ਵਾ, ਜਿਹੜਾ ਤੁਸੀਂ ਮਰਜ਼ੀ ਲਗਵਾ ਸਕਦੇ ਹੋ, ਕਿਉਂਕਿ ਪ੍ਰਾਈਸ ਦੋਨਾਂ ਦਾ ਸੇਮ ਹੀ ਰਹਿਣ ਵਾਲਾ ਆ। ਤੇ ਇਹ ਜਿਹੜਾ ਫੈਬਰਿਕ ਆ, ਇਹ ਹੁਣ ਅੱਗੇ ਵਿੰਟਰ ਆਉਣ ਵਾਲਾ ਵਾ ਹਨਾ, ਉਹਦੇ ਤੇ ਇਹਦੇ ਲਈ ਹੈਂਡ ਵਰਕ ਵਾਸਤੇ ਅਸੀਂ ਫੈਬਰਿਕ ਚੂਜ਼ ਕੀਤਾ, ਬਟ ਸਾਨੂੰ Exhibition the at a time ਪਤਾ ਲੱਗਾ, ਇਸ ਕਰਕੇ ਅਸੀਂ ਇਹਦੇ ਤੇ ਥ੍ਰੈਡ ਵਰਕ ਕਰਕੇ ਲੈ ਕੇ ਚੱਲੀਆਂ ਵੀ ਸਾਨੂੰ ਹਾਂਜੀ, ਇਹਦੇ ਵਿੱਚ ਕਲਰ ਆਪਸ਼ਨ ਵੀ ਹੈਗੀਆਂ ਆ, ਜਿੱਦਾਂ ਕਿ
ਠੀਕ ਹੈ ਜੀ। ਖਲਾਰਾ ਸਾਡਾ ਬਹੁਤ ਪਿਆ ਹੋਇਆ, ਉਹਨੂੰ
ਇਗਨੋਰ ਕੀਤਾ ਜਾਵੇ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਆ ਜਾਊਗਾ, ਇੱਕ ਇਹ ਵਾਲਾ ਕਲਰ ਆ ਜਾਊਗਾ ਜਿਹੜਾ ਉਹਦੇ ਤੇ ਲੱਗਾ ਹੋਇਆ ਵਾ, ਇੱਕ ਇਹ ਵਾਲਾ ਕਲਰ ਆ ਤੇ ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ।
ਤੇ ਜਿਹੜੇ ਅਮਨ ਤੁਸੀਂ ਦੂਸਰੇ ਸੂਟ ਤਿਆਰ ਕੀਤੇ ਸੀ, ਬਹੁਤ ਵਧੀਆ ਪ੍ਰਿੰਟ ਦੁਪੱਟਿਆਂ ਨਾਲ।
ਜਿਹੜੇ ਸਾਡੇ ਆਹ ਵਾਲੇ ਇੱਕ ਆਹ ਵਾਲੇ ਸੂਟ ਆ, ਇਹ ਜੈਂਪਰ ਆ, ਇਹਦੇ ਨਾਲ ਇਹ ਵੀ ਔਰਗੈਂਜਾ ਦਾ ਲਾਈਨਿੰਗ ਵਾਲਾ ਜੈਂਪਰ ਆ। ਇਹਦੇ ਵਿੱਚ ਥੋੜਾ ਥੋੜਾ ਸੈਲਫ ਪ੍ਰਿੰਟ ਹੈਗਾ ਆ ਤੇ ਇਹਦੇ ਨਾਲ ਹੈਗਾ ਆਹ ਵਾਲਾ ਪ੍ਰਿੰਟਡ ਦੁਪੱਟਾ। ਇਹਦੇ ਨਾਲ ਪ੍ਰਿੰਟਡ ਦੁਪੱਟਾ ਆ ਤੇ ਇਹਦੇ ਨਾਲ ਅਸੀਂ ਬਾਟਮ ਆ ਜਿਹੜੀ ਉਹ ਕਰੇਪ ਸਿਲਕ ਦੀ ਲਾਈ ਹੋਈ, ਪਿਓਰ ਕਰੇਪ ਸਿਲਕ ਦੀ।
ਠੀਕ ਆ।
ਉਹ ਤੁਸੀਂ ਆਪਣੇ ਅਕੋਰਡਿੰਗ ਲਗਵਾ ਸਕਦੇ ਹੋ, ਕਿਹੜੀ ਲਗਵਾਉਣੀ ਆ ਕਿਹੜੀ ਨਹੀਂ। ਇਹ ਅਸੀਂ ਮਤਲਬ ਕਿ ਪਾਰਟੀ ਵੀਅਰ ਸਟੱਫ ਤਿਆਰ ਕਰਨ ਵਾਸਤੇ ਇਹ ਫੈਬਰਿਕ ਲੈ ਕੇ ਆਂਦਾ ਸੀ।
ਤੇ ਤੁਸੀਂ ਮੈਨੂੰ ਉਹ ਵਾਲਾ ਆਪਦਾ ਫੈਬਰਿਕ ਦਿਖਾ ਦਿਓ, ਜਿਹੜਾ ਤੁਸੀਂ ਇਸ ਫੈਬਰਿਕ ਦੇ ਉੱਤੇ ਜਿਹੜਾ ਸੂਟ ਤੁਸੀਂ ਡਿਜ਼ਾਈਨ ਪਾਇਆ, ਮੈਨੂੰ ਉਹ ਦਿਖਾ ਦਿਓ।
ਇਹਦੇ ਵਿੱਚ ਵੀ ਕਲਰ ਆਪਸ਼ਨਸ ਹੈਗੀਆਂ। ਇੱਕ ਤਾਂ ਇਹ ਵਾਲਾ ਸੀਗਾ ਬਲੂ ਵਾਲਾ, ਸੀ ਗ੍ਰੀਨ ਵਾਲਾ, ਇੱਕ ਹੈਗਾ ਹੌਟ ਪਿੰਕ, ਇੱਕ ਹੈਗਾ ਯੈਲੋ ਮਸਟਰਡ ਕਲਰ।
ਸਿਰਫ ਤਿੰਨ ਕਲਰ ਹੀ ਅਵੇਲੇਬਲ ਆ।
ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਆ।
ਤੇ ਇਸ ਸੈਲਫ ਪ੍ਰਿੰਟ ਦੇ ਵਿੱਚ ਤੁਹਾਡੇ ਕੋਲ ਚਾਰ ਕਲਰ ਅਵੇਲੇਬਲ ਆ।
ਰਾਈਟ।
ਆ ਜਿਹੜਾ ਸਾਡਾ ਪਿੰਕ ਕਲਰ ਤੇ ਸੂਟ ਰੈਡੀ ਹੋਇਆ ਆ, ਜਿਹੜਾ ਅਸੀਂ ਕੱਲ ਲੈ ਕੇ ਜਾਣਾ Exhibition ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਇਹਦੇ ਨੈਕ ਤੇ ਵਰਕ ਆ, ਨੈਕ ਤੇ ਆ, ਘੇਰੇ ਤੇ ਆ ਤੇ ਇਹਦੀ ਬਾਜੂ ਤੇ ਆ।
ਘੇਰੇ ਤੇ ਆ ਤੇ ਬਾਵਾਂ।
ਬਸ ਇੰਨਾ ਵਰਕ ਅਸੀਂ ਰੱਖਿਆ ਕਿਉਂਕਿ ਸਾਡੇ ਕੋਲ ਟਾਈਮ ਥੋੜਾ ਆ ਤੇ ਕੰਮ ਸਾਡਾ ਜ਼ਿਆਦਾ ਆ। ਸਾਨੂੰ ਇਹ ਵੱਧ ਤੋਂ ਵੱਧ ਡਿਜ਼ਾਈਨ ਲਿਜਾ ਸਕੀਏ ਆਪਦੇ ਲੇਟੈਸਟ ਡਿਜ਼ਾਈਨ ਜਿੰਨੇ ਵੀ ਸਾਡੇ ਕੋਲ ਹੈਗੇ ਆ। ਸੇਮ ਹੀ ਇਹਦੇ ਆ। ਇਹਦੇ ਪੂਰੇ ਫਰੰਟ ਤੇ ਵਰਕ ਆ, ਫਰੰਟ ਤੇ ਪੂਰਾ ਵਰਕ ਆ, ਪੂਰੀ ਸ਼ਰਟ ਦੇ ਫਰੰਟ ਤੇ ਵਰਕ ਆ। ਇਹਦੇ ਨੈਕ ਤੇ ਨਹੀਂ ਵਰਕ ਹੈਗਾ, ਇਹਦੀ ਬਾਜੂ ਤੇ ਵਰਕ ਆ, ਤੁਸੀਂ ਦੇਖ ਸਕਦੇ ਹੋ। ਇਹ ਦੋ ਪੀਸ ਅਸੀਂ ਇਹਦੇ ਵਿੱਚ ਰੈਡੀ ਕੀਤੇ ਆ। ਇਹ ਅਸੀਂ ਕਾਟਨ ਲਿਨਨ ਕਾਟਨ ਤੇ ਤਿਆਰ ਕੀਤਾ ਹੋਇਆ ਪੀਸ ਆ। ਇਹਦੇ ਨੈਕ ਤੇ ਵਰਕ ਆ ਤੇ ਇਹਦੇ ਬਾਜੂ ਤੇ ਵਰਕ ਆ। ਇਹ ਅਸੀਂ ਕੋਟ ਸੈੱਟ ਲਈ ਤਿਆਰ ਕੀਤਾ ਹੋਇਆ ਵੀ ਜਿੱਦਾਂ ਹੁਣ ਆਫਿਸ ਵੀਅਰ ਲਈ ਚਾਹੀਦੇ ਹੁੰਦੇ ਆ ਲੇਡੀਜ਼ ਨੂੰ, ਸਿੰਪਲ ਸੋਬਰ ਤੇ ਬਾਹਰ ਅੰਦਰ ਪਾਉਣ ਲਈ coat set ਟਾਈਪ ਚਾਹੀਦਾ ਹੁੰਦਾ।
ਜਾਂ ਬਾਹਰ ਅੰਦਰ ਪਾਉਣ ਦੇ ਲਈ ਚਾਹੀਦੇ, coat set type ਚਾਹੀਦਾ ਹੁੰਦਾ।
ਇਹ ਚੀਜ਼ ਉਸ ਹਿਸਾਬ ਨਾਲ ਤਿਆਰ ਕੀਤੀ ਗਈ ਹੈ। ਤੇ ਇੱਕ ਇਹਦੇ ਵਿੱਚ ਆਹ ਕਲਰ ਆ ਜਿਹਦੇ ਉੱਤੇ ਜਿਹਦੇ ਨੈਕ ਤੇ ਐਮਬ੍ਰੋਇਡਰੀ ਰਹੂਗੀ ਤੇ ਬਾਜੂ ਤੇ ਐਮਬ੍ਰੋਇਡਰੀ ਰਹੂਗੀ।
ਠੀਕ ਆ। ਐਮਬ੍ਰੋਇਡਰੀ ਤੁਸੀਂ, ਮੈਂ ਤੁਹਾਨੂੰ ਇਹਦੇ ਵਿੱਚ ਦਿਖਾ ਦਿੰਨੀ ਆ।
ਕਲਰ ਆਪਸ਼ਨਸ ਹੈਗੇ ਆ ਇਹਦੇ ਵਿੱਚ ਵੀ।
ਐਮਬ੍ਰੋਇਡਰੀ ਬਹੁਤ ਸੋਹਣੀ ਹੋਈ ਆ, ਜਿਹੜਾ ਥ੍ਰੈਡ ਦਾ ਵਰਕ ਉਹ ਵੀ ਬਹੁਤ ਵਧੀਆ ਹੋਇਆ ਹੈ। ਤੇ ਅਮਨ, ਜਿਹੜਾ ਤੁਸੀਂ ਆਹ ਐਮਬ੍ਰੋਇਡਰੀ ਯੈਲੋ ਸੂਟ ਦੇ ਉੱਤੇ ਕੀਤੀ, ਇਹ ਵੀ ਮਾੜੀ ਜੀ ਦਿਖਾ ਦਿਓ। ਬਾਕੀ ਮਫਰਲ ਵੀ ਬਣ ਕੇ ਰੈਡੀ ਆ Exhibition ਦੇ ਵਿੱਚ ਜਾਣ ਦੇ ਲਈ।
ਇਹ ਵੀ ਉਹਦੇ ਨਾਲ ਹੀ ਆ ਸੇਮ।
ਤੁਹਾਨੂੰ ਦੱਸ ਦਈਏ, ਇਸ ਕਮਰੇ 'ਚ ਅੱਜ ਖਲਾਰਾ ਇਸ ਕਰਕੇ ਆ ਕਿਉਂਕਿ ਦਿਨ ਰਾਤ ਹੋ ਗਏ ਇਸ ਕਮਰੇ 'ਚ ਅਸੀਂ ਕਿਸੇ ਨੂੰ ਵੀ ਐਂਟਰ ਨਹੀਂ ਕਰਨ ਦਿੱਤਾ।
ਇਹ ਮਸਟਰਡ ਕਲਰ ਤੇ ਆ, ਯੈਲੋ ਤੇ। ਇਹ ਇਹਦੇ ਬਾਜੂ ਤੇ ਵਰਕ ਆ ਤੇ ਇਹ ਇੱਧਰ ਇਹਦੇ ਨੈਕ ਤੇ ਤੇ
ਇਹਦੀਆਂ ਵੀ ਬਾਹਾਂ, ਹਾਂ, ਤੇ ਘੇਰੇ ਤੇ, ਤੇ ਇਹ ਰਿਹਾ ਇਹਦਾ ਨੈਕ ਦਾ ਵਰਕ।
ਘੇਰੇ ਤੇ ਵਰਕ ਆ। ਤੇ ਆਹ ਸਾਡੇ ਮਫਰਲ ਆ ਜਿਹੜੇ ਅਸੀਂ ਲੈ ਕੇ ਚੱਲੀਆਂ ਆ। ਤੇ ਇਹ ਸਾਡਾ ਮਤਲਬ ਕਿ 3 ਸਾਲ ਹੋ ਗਏ ਸਾਡੇ ਇਹ ਵਾਲੇ ਮਫਰਲ ਸੇਲ ਹੁੰਦਿਆਂ ਨੂੰ, ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕੀਤੇ ਹੋਏ ਆ।
ਤੇ ਇਹਦੇ ਵਿੱਚ ਇਹਨਾਂ ਦੇ ਕੋਲ ਜਿਹੜੇ ਮਫਰਲ ਆ, ਸ਼ਨੀਲ ਦੇ ਵਿੱਚ ਵੀ ਤਿਆਰ ਕੀਤੇ ਆ, ਕਿਉਂਕਿ ਤੁਹਾਨੂੰ ਪਤਾ ਸਰਦੀਆਂ ਦਾ ਮੌਸਮ ਆਉਣਾ।
ਵਿੰਟਰ ਵਿੱਚ ਅਸੀਂ ਆਹ ਇਹਦੇ ਤੇ ਤਾਂ ਵੈਲਵਟ ਤੇ ਤਿਆਰ ਕੀਤੇ ਸੀ ਲੇਡੀਜ਼ ਵਾਸਤੇ ਵੀ ਲੇਡੀਜ਼ ਈਜ਼ੀਲੀ ਕੈਰੀ ਕਰ ਸਕਦੀ ਆ ਵੈਲਵਟ।
ਹਾਂ,
ਬਲੈਕ ਤੇ ਆਫ ਵਾਈਟ ਰੰਗ ਦੇ।
ਚਲੋ, ਬਾਕੀ ਜਿਵੇਂ ਜਿਵੇਂ ਨਾਲ ਦੀ ਨਾਲ ਬਾਕੀ ਦੇ ਸੂਟ ਬਣਦੇ ਆ, ਤੁਹਾਨੂੰ ਡਿਜ਼ਾਈਨ ਦੱਸਦੇ ਆ, ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਐਟਲੀਸਟ 10 ਸੂਟ ਲੈ ਜਾਈਏ। ਬਾਕੀ ਮੈਂ ਤੁਹਾਨੂੰ ਨਾਲ ਦੀ ਨਾਲ ਜਿਹੜੇ ਆ ਇਹਨਾਂ ਦੇ ਸੂਟ ਦਿਖਾ ਦਿੰਨੀ ਆ। ਇਹ ਰਾਤ ਦੇ 10:30, 11 ਵੱਜ ਚੁੱਕੇ ਸੀ ਜਦੋਂ ਅਸੀਂ ਉਹਦੇ Exhibition ਦੇ ਲਈ ਤਿਆਰੀ ਕਰ ਰਹੇ ਸੀ। ਹਜੇ ਮਸ਼ੀਨਾਂ ਚੱਲ ਰਹੀਆਂ ਸੀਗੀਆਂ ਤੇ ਸਾਰੀਆਂ ਮਸ਼ੀਨਾਂ ਹੀ ਔਨ ਸੀਗੀਆਂ। ਇੱਕ ਪਾਸੇ ਸੰਦੀਪ ਬੈਠੀ ਨਾਲ ਦੀ ਨਾਲ ਡਿਜ਼ਾਈਨ ਸੈੱਟ ਕਰ ਰਹੀ ਸੀਗੀ, ਦੂਜੇ ਪਾਸੇ ਮੈਂ ਜਾ ਕੇ ਸੂਟਾਂ ਨੂੰ ਜਿਹੜੀ ਸੀ ਉਹ ਆਇਨਿੰਗ ਕਰ ਰਹੀ ਸੀ, ਕਿਉਂਕਿ ਆਇਨਿੰਗ ਵੀ ਬਹੁਤ ਜ਼ਰੂਰੀ ਸੀਗੀ। ਸੋ ਇਹ ਯੁਵਰਾਜ ਨੂੰ ਮੈਂ ਕਿਹਾ ਸੀ, ਤੂੰ ਸਾਡੀ ਪਲੀਜ਼ ਵੀਡੀਓ ਬਣਾ ਦੇ। ਸੋ ਉਹਨੇ ਸਾਡੀ ਇਹ ਵਾਲੀ ਜਿਹੜੀ ਵੀਡੀਓ ਸੀ, ਉਹਨੇ ਇਹ ਸਾਡੀ ਵਾਲੀ ਵੀਡੀਓ ਬਣਾਈ ਸੀਗੀ।
ਲਓ ਜੀ, ਜਿਵੇਂ ਕਿ ਆਪਾਂ ਪਿੱਛੇ ਤੁਹਾਨੂੰ ਸਾਰਾ ਕੁਝ ਦੱਸਿਆ ਸੀ ਕਿ ਆਪਾਂ Exhibition ਤੇ ਅੱਜ ਜਾਣਾ ਏ। Exhibition ਦੇ ਲਈ ਆਪਣੇ ਜਿਹੜੇ ਸੂਟ ਆ, 2 ਦਿਨ ਇੱਕ ਰਾਤ ਦੇ ਵਿੱਚ ਭੈਣਾਂ ਨੇ ਤਿਆਰ ਕਰ ਦਿੱਤੇ ਨੇ। ਪਰਸੋਂ ਸ਼ਾਮੀ ਭੈਣਾਂ ਲੱਗੀਆਂ ਸੀ, ਇਹਨਾਂ ਨੇ ਕੀਤੇ 12 ਸੂਟ ਤਿਆਰ ਜੋ Exhibition 'ਚ ਜਾਣੇ। ਮੈਂ ਇਹਨਾਂ ਨੂੰ ਹੈਰਾਨ ਰਹਿ ਗਈ ਤੇ 10 ਇਹਨਾਂ ਨੇ ਮਫਰਲ ਤਿਆਰ ਕੀਤੇ ਆ। ਮੈਨੂੰ ਇੰਨੀ
ਮੈਂ ਇਹਨਾਂ ਨੂੰ ਹੈਰਾਨ ਰਹਿ ਗਈ ਕਿ ਮੈਂ ਇਹਨਾਂ ਤੇ ਹੈਰਾਨ ਰਹਿ ਗਈ।
ਮੈਂ ਇਹਨਾਂ ਤੇ ਹੈਰਾਨ ਆ ਵੀ ਕੁੜੀਆਂ ਨੇ ਜਮਾਂ ਨਹੀਂ ਸੁੱਤੀਆਂ। ਤੁਸੀਂ ਮੇਰੀਆਂ ਭੈਣਾਂ ਲਈ ਪ੍ਰੇ ਕਰਿਓ, ਜਿਹੜਾ ਇਹ ਸਮਾਨ ਆਪਦਾ ਲੈ ਕੇ ਚੱਲੀਆਂ, ਵਾਹਿਗੁਰੂ ਇਹਨਾਂ ਨੂੰ ਵਧੀਆ ਰਿਸਪੌਂਸ ਦਵਾਵੇ। ਤੁਸੀਂ ਇਹਨਾਂ ਦੇ ਸੂਟਾਂ ਦੀ ਜਿਹੜੀ ਕਢਾਈ ਹੈ, ਐਮਬ੍ਰੋਇਡਰੀ ਤੁਸੀਂ ਵੇਖੋ, ਬਹੁਤ ਹੀ ਸਿਲੈਕਟਡ ਜੇ ਜਿਹੜੇ ਡਿਜ਼ਾਈਨ ਉਹਨਾਂ ਨੇ ਪਾਇਆ, ਹਰੇਕ ਸੂਟ ਦੇ ਉੱਤੇ ਅਲੱਗ-ਅਲੱਗ ਡਿਜ਼ਾਈਨ ਪਾਇਆ ਆ। ਸੋ ਪਲੀਜ਼ ਮੇਰੀਆਂ ਭੈਣਾਂ ਲਈ ਤੁਸੀਂ ਜਿਹੜੀ ਪ੍ਰੇ ਜ਼ਰੂਰ ਕਰਨੀ ਆ ਤੇ ਇਹਨਾਂ ਨੂੰ ਸਪੋਰਟ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ।
ਇਹ ਭੈਣ ਜੀ ਬਹੁਤ ਚਲਾਕੀ ਕਰਕੇ ਇੱਥੇ ਬਹਿ ਗਈ ਆ। ਇਹ ਜਾਇ ਬੋਲੜ ਜਿਹੜੇ ਦੀ ਚਲਾਕੀ ਕਰਕੇ ਇੱਥੇ ਬਹਿ ਗਈ ਆ, ਇਹ ਚੱਲੀ ਨਹੀਂ ਉੱਥੇ।
ਓਏ ਬੋਲਣਗੇ, ਓਏ ਜਾਣ।
ਵੇਖਿਆ, ਬੋਲ ਗਈ ਆ ਵੇਲਾ।
ਗੁੱਗੂ, ਓਕੇ, ਚਲੋ ਜੀ, ਮਿਲਦੇ ਆ ਤੁਹਾਨੂੰ ਪੂਰੇ ਵਲੌਗ ਦੇ ਵਿੱਚ। Exhibition ਤੇ ਆਪਾਂ ਮਿਲਦੇ ਆ ਤੁਹਾਨੂੰ, ਪੂਰਾ ਆਪਾਂ ਵੀਡੀਓ ਸ਼ੇਅਰ ਕਰਾਂਗੇ। ਪਲੀਜ਼ ਸਾਡੇ ਲਈ ਪ੍ਰੇ ਕਰਿਓ। ਇਹ ਫਸਟ।